ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa & Sandhu ਵਲੌਗ। ਅੱਜ ਦਾ ਵਲੌਗ ਬਹੁਤ ਇੰਪੋਰਟੈਂਟ ਹੈ। ਡਿਸਕਸ ਕਰਨਾ ਹੈ ਕੈਨੇਡਾ ਦਾ ਵਿਜ਼ਿਟਰ Tourist Visa, discuss ਕਰਨਾ ਹੈ ਕੈਨੇਡਾ ਦਾ Study Visa ਤੇ ਡਿਸਕਸ ਕਰਨਾ ਹੈ ਕੈਨੇਡਾ ਦਾ ਵਰਕ ਪਰਮਿਟ। ਕੀ ਤੁਹਾਨੂੰ ਹੁਣ ਫਾਈਲਿੰਗ ਕਰਨੀ ਚਾਹੀਦੀ ਹੈ ਜਾਂ ਵੇਟ ਕਰਨੀ ਚਾਹੀਦੀ ਹੈ, ਹਾਲੇ ਫਾਈਲ ਨਹੀਂ ਲਗਾਉਣੀ ਚਾਹੀਦੀ, ਉਸ ਬਾਰੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿ ਤੁਹਾਡਾ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸ਼ੁਰੂ ਕਰਾਂਗੇ ਸਟੱਡੀ ਪਰਮਿਟ ਤੋਂ। ਜੇਕਰ ਤੁਸੀਂ ਸਟੱਡੀ ਪਰਮਿਟ ਕੈਨੇਡਾ ਦੀ ਲਗਾਉਣਾ ਚਾਹੁੰਦੇ ਹੋ ਤਾਂ ਇਹ ਸਮਾਂ ਉਹ ਹੈ ਜਦੋਂ ਤੁਹਾਨੂੰ ਥੋੜਾ ਜਿਹਾ ਰੁਕਣਾ ਚਾਹੀਦਾ, ਜੇਕਰ ਤੁਸੀਂ ਪੀਟੀਈ ਕੀਤੀ ਹੋਈ ਹੈ ਤੇ ਫਾਈਲ ਲਗਾਣੀ ਹੈ। ਜੇਕਰ ਤੁਸੀਂ IELTS ਦੇ ਉੱਤੇ ਫਾਈਲ ਲਗਾਣੀ ਆ ਤਾਂ ਜੀ ਸਦਕੇ ਤੁਸੀਂ ਫਾਈਲ ਲਗਾ ਸਕਦੇ ਹੋ, ਪਰ Visa ਆਉਣ ਦੇ ਚਾਂਸਸ ਜਿਹੜੇ ਆ ਉਹ ਥੋੜੇ ਘੱਟ ਨੇ, ਕਿਉਂਕਿ ਜਿਹੜਾ ਟ੍ਰੈਂਡ ਕੈਨੇਡਾ ਦਾ ਚੱਲ ਰਿਹਾ ਖਾਸ ਕਰਕੇ ਸਟੱਡੀ ਪਰਮਿਟ ਨੂੰ ਲੈ ਕੇ, ਉਹ ਬਹੁਤਾ ਕੋਈ ਠੀਕ ਹਾਲ ਫਿਲਹਾਲ ਦੇ ਵਿੱਚ ਨਹੀਂ ਹੈਗਾ। ਤੁਹਾਨੂੰ ਇਲੈਕਸ਼ਨ ਤੱਕ ਵੇਟ ਕਰਨਾ ਚਾਹੀਦਾ ਤੇ ਇਲੈਕਸ਼ਨ ਤੋਂ ਬਾਅਦ ਹੀ ਫਾਈਲਿੰਗ ਕਰਨੀ ਚਾਹੀਦੀ ਹੈ। ਪਰ ਜੇਕਰ ਤੁਹਾਡਾ ਕੋਈ ਗੈਪ ਨਹੀਂ ਹੈਗਾ, ਤੁਹਾਡੇ ਕੋਲ ਫੰਡਸ ਹੈਗੇ ਆ, ਸੈਕੰਡ ਈਅਰ ਦੀ ਫੀ ਦਾ ਵੀ ਪ੍ਰੋਪਰ ਅਰੇਂਜਮੈਂਟ ਤੁਸੀਂ ਦਿਖਾ ਸਕਦੇ ਹੋ, ਤੁਹਾਡੀ ਪ੍ਰੋਫਾਈਲ ਚੰਗੀ ਹੈ, ਤੁਹਾਡੇ ਪਰਸੈਂਟੇਜ ਚੰਗੇ ਆ, ਤੁਹਾਡਾ ਕੋਰਸ ਰਿਲੀਵੈਂਟ ਹੈ, ਕੋਰਸ ਪ੍ਰੋਗਰੈਸ਼ਨ ਦਿਖਾ ਸਕਦੇ ਹੋ, ਤਾਂ ਤੁਸੀਂ ਫਾਈਲ ਲਗਾ ਸਕਦੇ ਹੋ ਜੇਕਰ ਤੁਸੀਂ IELTS ਕੀਤੀ ਹੋਈ ਹੈ। ਜੇਕਰ ਪੀਟੀਈ ਕੀਤੀ ਹੋਈ ਹੈ, ਬਹੁਤ ਚੰਗਾ ਸਕੋਰ ਹੈ, ਲਗਭਗ ਤੁਹਾਡੇ 65 ਤੋਂ ਉੱਪਰ ਸਕੋਰ ਹੈ ਹਰ ਇੱਕ ਮੋਡਿਊਲਸ ਦੇ ਵਿੱਚ, ਤਾਂ ਤੁਸੀਂ ਫਾਈਲਿੰਗ ਲਈ ਜਾ ਸਕਦੇ ਹੋ। ਨਹੀਂ ਤੇ ਤੁਹਾਨੂੰ ਵੇਟ ਕਰਨਾ ਚਾਹੀਦਾ ਹੈ ਇਲੈਕਸ਼ਨ ਤੱਕ ਦਾ, ਕਿਉਂਕਿ ਹਾਲੇ ਟ੍ਰੈਂਡ ਕੋਈ ਬਹੁਤਾ ਚੰਗਾ ਨਹੀਂ ਚੱਲ ਰਿਹਾ। ਭਾਵੇਂ ਤੁਹਾਡਾ ਕੋਰਸ ਰਿਲੀਵੈਂਟ ਹੈ, ਭਾਵੇਂ ਤੁਹਾਡੀ ਜਿਹੜੀ ਪ੍ਰੀਵੀਅਸ ਸਟੱਡੀ ਹੈ ਉਹਦੇ ਨਾਲ ਪ੍ਰੋਪਰ ਮੈਚ ਹੁੰਦੇ ਤੁਹਾਡੇ ਸਬਜੈਕਟ, ਭਾਵੇਂ ਤੁਸੀਂ ਕੋਰਸ ਪ੍ਰੋਗਰੈਸ਼ਨ ਦਿਖਾ ਸਕਦੇ ਹੋ, ਪਰ ਲੈਂਗੁਏਜ ਐਬਿਲਿਟੀ ਦਾ ਕਰਕੇ ਥੋੜਾ ਜਿਹਾ ਇਸ਼ੂ ਆ ਸਕਦਾ ਹੈਗਾ ਫਿਲਹਾਲ ਦੀ ਘੜੀ। ਉਸ ਤੋਂ ਇਲਾਵਾ ਸਟੱਡੀ ਪਰਮਿਟ ਜੇਕਰ ਲਗਾ ਰਹੇ ਹੋ ਤੇ ਲੋਕੇਸ਼ਨ ਥੋੜੀ ਮੈਟਰ ਕਰ ਰਹੀ ਹੈ। ਜੇਕਰ ਤੁਸੀਂ ਖਾਸ ਕਰਕੇ ਜੀਟੀ ਏਰੀਆ ਦੇ ਵਿੱਚ ਜਾਂ ਫਿਰ ਉਹ ਮੋਸਟ ਪੋਪੂਲੇਸ਼ਨ ਵਾਲਾ ਏਰੀਆ ਜਿੱਥੇ ਪਹਿਲੇ ਹੀ ਪੰਜਾਬੀ ਬਹੁਤ ਨੇ ਜਾਂ ਕਹਿ ਸਕਦੇ ਆ, ਜਿਵੇਂ ਟੋਰਾਂਟੋ ਹੋ ਗਿਆ, ਮਿਸੀਸਾਗਾ ਹੋ ਗਿਆ ਜਾਂ ਕੈਲਗਰੀ ਹੋ ਗਿਆ, ਇਹਨਾਂ ਚੀਜ਼ਾਂ ਤੋਂ ਥੋੜਾ ਹਟ ਕੇ ਜੇਕਰ ਤੁਸੀਂ ਪੇਂਡੂ ਖੇਤਰ ਨੂੰ ਟਾਰਗੇਟ ਕਰੋਗੇ ਤੇ ਤੁਹਾਡੇ ਵੀਜ਼ੇ ਆਉਣ ਦੇ ਚਾਂਸਸ ਜਿਹੜੇ ਉਹ ਹੈਗੇ ਆ, ਅਦਰਵਾਈਜ਼ ਥੋੜਾ ਜਿਹਾ ਮੁਸ਼ਕਲ ਹੈ। ਉਸ ਤੋਂ ਇਲਾਵਾ ਹੁਣ ਆਪਾਂ ਆ ਜਾਂਦੇ ਹਾਂ ਵਿਜ਼ਟਰ Tourist Visa ਦੇ ਕੇਸ ਦੇ ਵਿੱਚ। ਜੇਕਰ ਤੁਹਾਡੇ ਕੋਲ ਸਪਾਂਸਰਸ਼ਿਪ ਹੈਗੀ ਹੈ ਤਾਂ ਤੁਸੀਂ ਫਾਈਲਿੰਗ ਦੇ ਲਈ ਜਾ ਸਕਦੇ ਹੋ, ਪਰ ਹੋਟਲ ਬੁਕਿੰਗ ਦੇ ਉੱਤੇ ਫਾਈਲ ਲਗਾਉਣੀ ਹੈ ਜੇਕਰ ਤਾਂ ਸਿੰਗਲ ਹੋ ਤੁਸੀਂ, ਤਾਂ ਫਿਲਹਾਲ ਦੀ ਘੜੀ ਤੁਹਾਨੂੰ ਰੁਕ ਜਾਣਾ ਚਾਹੀਦਾ ਹੈ, ਖੜ ਕੇ ਹੀ ਫਾਈਲ ਲਗਾਉਣੀ ਚਾਹੀਦੀ ਹੈ। ਪਰ ਜੇਕਰ ਤੁਹਾਡੇ ਬੱਚਿਆਂ ਦੀ ਕਨਵੋਕੇਸ਼ਨ ਹੈ ਜਾਂ ਫਿਰ ਤੁਸੀਂ ਮੈਰਿਡ ਹੋ, ਇੱਕ ਅੱਧਾ ਬੱਚਾ ਤੁਹਾਡਾ, ਤੁਸੀਂ ਹੋਟਲ ਬੁਕਿੰਗ ਤੇ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਫਾਈਲ ਲਗਾ ਸਕਦੇ ਹੋ, ਅਦਰਵਾਈਜ਼ ਤੁਹਾਨੂੰ ਵੇਟ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਵਰਕ ਪਰਮਿਟ ਤੇ। ਵਰਕ ਪਰਮਿਟ ਦੇ ਮਾਮਲੇ ਦੇ ਵਿੱਚ ਤੁਹਾਨੂੰ ਰੁਕਣਾ ਚਾਹੀਦਾ ਥੋੜਾ ਜਿਹਾ ਤੇ ਹਾਲ ਫਿਲਹਾਲ ਦੇ ਵਿੱਚ ਫਾਈਲਿੰਗ ਨਹੀਂ ਕਰਨੀ ਚਾਹੀਦੀ, ਕਿਉਂਕਿ ਹਾਲੇ ਵਰਕ ਪਰਮਿਟ ਨੂੰ ਲੈ ਕੇ ਸਿਸਟਮ ਬਹੁਤ ਡਿਸਬੈਲੈਂਸ ਹੋਇਆ ਹੈ, ਤਾਂ ਇਲੈਕਸ਼ਨ ਤੱਕ ਤੁਹਾਨੂੰ ਵੇਟ ਕਰਨਾ ਚਾਹੀਦਾ। ਇਲੈਕਸ਼ਨ ਤੋਂ ਬਾਅਦ ਤੁਸੀਂ ਫਾਈਲਿੰਗ ਦੇ ਲਈ ਜਾ ਸਕਦੇ ਹੋ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਚੱਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। Thank you.